Gurbani ਦੇ ਅੰਦਰ ਵਾਰ-ਵਾਰ ਗੁਰਦੇਵ ਪਾਤਸ਼ਾਹ ਜੀ ਕਈ ਸ਼ਬਦਾਂ ਨੂੰ ਦੁਹਰਾਉਂਦੇ ਨੇ, ਰਿਪੀਟ ਕਰਦੇ ਨੇ। ਕਿਉਂ? ਕਿਉਂਕਿ ਅਸਲ ਮਾਇਨਿਆਂ ਦੇ ਅੰਦਰ ਜਿਹੜਾ ਸਾਡਾ ਮਨ ਹੈ, ਉਹਦੇ ਕੰਮ ਕਰਨ ਦਾ ਢੰਗ ਹੀ ਇਹ ਹੈ ਕਿ ਜਦੋਂ ਤੁਸੀਂ ਵਾਰ-ਵਾਰ ਇਸ ਨੂੰ ਪ੍ਰੇਰਿਤ ਕਰਦੇ ਹੋ ਤਦ ਇਹ ਬਦਲਦਾ ਹੈ। ਮਨ ਦੇ ਕੰਮ ਕਰਨ ਦਾ ਢੰਗ ਇਹੀ ਹੈ, ਤਨ ਦੇ ਕੰਮ ਕਰਨ ਦਾ ਢੰਗ ਵੀ ਇਹੀ ਹੈ। ਅਗਰ ਤੁਸੀਂ ਕਿਸੇ ਵੀ ਕਲਾ ਦੇ ਅੰਦਰ ਮੁਹਾਰਤ ਚਾਹੁੰਦੇ ਹੋ ਤੇ ਤੁਹਾਨੂੰ ਉਸ ਨੂੰ ਵਾਰ-ਵਾਰ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਮਨ ਹੈ, ਇਹਨੂੰ ਵਾਰ-ਵਾਰ ਪ੍ਰੇਰਿਤ ਕਰਨਾ ਪੈਂਦਾ ਹੈ। ਔਰ ਜਿਹੜੀ ਚੀਜ਼ ਤੁਸੀਂ ਵਾਰ-ਵਾਰ ਸੁਣੋਗੇ, ਵਾਰ-ਵਾਰ ਪੜ੍ਹੋਗੇ, ਵਾਰ-ਵਾਰ ਦੇਖੋਗੇ, ਉਹ ਹੌਲੀ-ਹੌਲੀ ਤੁਹਾਡੇ ਜੀਵਨ ਦੇ ਅੰਦਰ ਘਰ ਕਰ ਜਾਏਗੀ, ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਅੰਦਰ, ਅਵਚੇਤਨ ਮਨ ਦੇ ਅੰਦਰ ਚਲੀ ਜਾਏਗੀ। ਅੱਜ ਜਿੰਨੀਆਂ ਵੀ ਮਲਟੀਨੈਸ਼ਨਲ ਕੰਪਨੀਆਂ ਨੇ, ਇਹਨਾਂ ਦੇ ਕੰਮ ਕਰਨ ਦਾ ਢੰਗ ਇਹੀ ਹੈ ਨਾ। ਇਹਨਾਂ ਨੇ ਜਦੋਂ ਆਪਣਾ ਸਮਾਨ ਵੇਚਣਾ ਹੁੰਦਾ ਹੈ, ਤੁਹਾਨੂੰ ਵਾਰ-ਵਾਰ ਪ੍ਰੇਰਿਤ ਕਰਦੀਆਂ ਨੇ। ਤੁਸੀਂ ਟੀਵੀ ਸੈੱਟ ਦੇ ਸਾਹਮਣੇ ਬੈਠੇ ਹੋ, ਇਹ ਵਾਰ-ਵਾਰ ਤੁਹਾਨੂੰ ਪ੍ਰੇਰਨਾ ਕਰਦੇ ਨੇ, ਵਾਰ-ਵਾਰ ਐਡਵਰਟੀਜ਼ਮੈਂਟ ਆ ਰਹੀਆਂ ਨੇ, ਮਸ਼ਹੂਰੀਆਂ ਆ ਰਹੀਆਂ ਨੇ, ਤੁਸੀਂ ਦੇਖਦੇ ਹੋ। ਤੁਸੀਂ ਸੋਸ਼ਲ ਮੀਡੀਆ ਖੋਲ੍ਹਦੇ ਹੋ, ਵਾਰ-ਵਾਰ ਤੁਹਾਨੂੰ ਕੁਝ ਨਾ ਕੁਝ ਦਿਖਾਈ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਗੁਰਸਿੱਖ ਪਿਆਰਿਓ, ਜੋ ਸਤਿਗੁਰਾਂ ਦੀ ਪਵਿੱਤਰ ਬਾਣੀ ਹੈ, ਰੋਜ਼-ਰੋਜ਼ ਨਿਤਨੇਮ ਕਰਨ ਦਾ ਭਾਵ ਕੀ ਹੈ? ਕਈ ਵਾਰੀ ਕਈ ਸੱਜਣ ਕਹਿੰਦੇ ਨੇ ਜੀ ਜਪੁਜੀ ਸਾਹਿਬ ਤੇ ਉਹੀ ਆਪਾਂ ਇੱਕ ਵਾਰੀ ਸਮਝ ਲਿਆ ਬਸ। ਪਰ ਅਸਲ ਮਾਇਨਿਆਂ ਦੇ ਅੰਦਰ ਮਨ ਜਿਹੜਾ ਸਾਡਾ ਇੱਕ ਵਾਰੀ ਨਹੀਂ ਸਮਝਦਾ, ਇਹਨੂੰ ਵਾਰ-ਵਾਰ ਪ੍ਰੇਰਨਾ ਕੀਤੀ ਜਾਂਦੀ ਹੈ, ਪ੍ਰੇਰਿਤ ਕੀਤਾ ਜਾਂਦਾ ਹੈ, ਫਿਰ ਸਮਝਦਾ ਹੈ। ਔਰ ਜਦੋਂ ਤੁਸੀਂ ਵਾਰ-ਵਾਰ ਨਿਤਨੇਮ ਕਰਦੇ ਹੋ, ਸਵੇਰੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹਦੇ ਹੋ, ਸ਼ਾਮ ਨੂੰ ਫਿਰ ਸੋਦਰ ਬਾਣੀ ਦਾ ਪਾਠ ਕਰਦੇ ਹੋ, ਸੌਣ ਵੇਲੇ ਫਿਰ ਸੋਹਿਲਾ ਸਾਹਿਬ ਪੜ੍ਹਦੇ ਹੋ, ਤਾਂ ਇੱਕ ਪ੍ਰੇਰਨਾ ਹੈ ਮਨ ਦੇ ਲਈ। ਤੋਂ ਪਹਿਲਾ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਕੀ ਹੈ? ਇਹ ਮਹਾਰਾਜ ਪ੍ਰੇਰਨਾ ਕਰਦੇ ਨੇ, ਆਜੋ, ਆਓ, ਬੈਠੋ, ਗਾਓ, ਸੁਣੋ, ਪੜ੍ਹੋ। ਫਿਰ ਮਹਾਰਾਜ ਜੀ ਅੱਗੇ ਕੀ ਕਹਿੰਦੇ? ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਹ ਕੀ ਹੈ ਜੀ? ਇਹ ਮਹਾਰਾਜ ਨੇ ਪਹਿਲਾਂ ਪ੍ਰੇਰਨਾ ਕੀਤੀ ਹੈ, ਉਸ ਤੋਂ ਬਾਅਦ ਤੁਸੀਂ ਪ੍ਰਯਾਸ ਕਰਨਾ ਹੈ। ਮਹਾਰਾਜ ਨੇ ਕਿਹਾ ਬਾਣੀ ਪੜ੍ਹੋ, ਤੁਸੀਂ ਪੜ੍ਹਨੀ ਹੈ। ਮਹਾਰਾਜ ਨੇ ਕਿਹਾ ਬਾਣੀ ਸੁਣੋ, ਤੁਸੀਂ ਸੁਣਨੀ ਹੈ। ਜਦੋਂ ਤੁਸੀਂ ਸੁਣੋਗੇ, ਪੜ੍ਹੋਗੇ, ਇਹ ਕੀ ਹੈ? ਇਹ ਤੁਹਾਡਾ ਪ੍ਰਯਾਸ ਹੈ, ਤੁਸੀਂ ਪ੍ਰਯਾਸ ਕਰਦੇ ਪਏ ਹੋ।
ਔਰ ਪ੍ਰਯਾਸ ਦੇ ਨਾਲ ਹੀ ਪ੍ਰਸਾਦ ਜੁੜਿਆ ਹੋਇਆ ਹੈ। ਜੇਕਰ ਤੁਸੀਂ ਪ੍ਰਯਾਸ ਨਹੀਂ ਕਰੋਗੇ, ਪ੍ਰਸਾਦ ਨਹੀਂ ਮਿਲੇਗਾ। ਪ੍ਰਸਾਦ ਤੋਂ ਭਾਵ ਕਿਰਪਾ, ਮਿਰਾਮਤ, ਬਖਸ਼ਿਸ਼, ਦਇਆ, ਤਰਸ। ਤੋ ਜਦੋਂ ਤੁਸੀਂ ਪ੍ਰੇਰਨਾ ਲਓਗੇ ਗੁਰੂ ਕੋਲੋਂ, ਫਿਰ ਤੁਸੀਂ ਪ੍ਰਯਾਸ ਕਰੋਗੇ। ਫਿਰ ਜਦੋਂ ਪ੍ਰਯਾਸ ਕਰੋਗੇ, ਫਿਰ ਮਹਾਰਾਜ ਕਹਿੰਦੇ ਜਿਨ ਕੋ ਨਦਰ ਕਰਮ, ਜਿਨ੍ਹਾਂ ਤੇ ਨਦਰ ਹੋ ਗਈ, ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ, ਹਿਰਦੈ ਤਿਨਾ ਸਮਾਣੀ। ਹੁਣ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਮਾ ਗਈ ਗੁਰੂ ਕੀ ਪਵਿੱਤਰ ਬਾਣੀ, ਫਿਰ ਕਬੀਰ ਸਾਹਿਬ ਜੀ ਕਹਿੰਦੇ ਉਹ ਵਿਅਕਤੀ ਨਾਣੇ ਨੂੰ ਸਮਝਣਗੇ। ਨਾਣਾ ਕੀ ਹੈ ਗੁਰਸਿੱਖ ਪਿਆਰਿਓ? ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿੰਦੇ ਕਿ ਜਿਹੜਾ ਗੁਰਸਿੱਖ ਪਿਆਰਾ ਆਪਣੇ ਹਿਰਦੇ ਦੇ ਅੰਦਰ ਗੁਰੂ ਕੀ ਪਵਿੱਤਰ ਬਾਣੀ ਨੂੰ ਵਸਾ ਲੈਂਦਾ ਹੈ, ਰਣ ਰੂਤੋ, ਉਹ ਫਿਰ ਇਸ ਜੰਗ ਦੇ ਅੰਦਰ ਰੁੱਝ ਜਾਂਦਾ ਹੈ। ਕਿਹੜੀ ਜੰਗ ਦੇ ਅੰਦਰ ਜੀ? ਥੋੜਾ ਜਿਹਾ ਧਿਆਨ ਦਿਆ ਜੇ ਗੁਰਸਿੱਖ ਪਿਆਰਿਓ। ਪਾਤਸ਼ਾਹ ਜੀ ਦਾ ਇੱਕ ਬਚਨ ਹੈ, ਮਹਾਰਾਜ ਜੀ ਕਹਿੰਦੇ ਕਿ ਜਿਹੜਾ ਸੰਸਾਰ ਰੂਪੀ ਰੁੱਖ ਹੈ ਨਾ, ਇਸ ਰੁੱਖ ਨੂੰ ਪਰਮੇਸ਼ਰ ਨੇ ਦੋ ਫਲ ਲਾਏ ਨੇ, ਬਿਖ ਅੰਮ੍ਰਿਤ ਕਰਤਾਰ ਉਪਾਏ। ਇਹ ਦੋ ਫਲ ਕਿਹੜੇ ਨੇ ਜੀ? ਬਿਖ ਤੇ ਅੰਮ੍ਰਿਤ। ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਮਹਾਰਾਜ ਜੀ ਕਹਿੰਦੇ ਕਿ ਸੰਸਾਰ ਰੂਪੀ ਰੁੱਖ ਨੂੰ ਪਰਮੇਸ਼ਰ ਨੇ ਦੋ ਫਲ ਲਾਏ ਨੇ। ਕਿਹੜਾ ਕਿਹੜਾ ਫਲ ਲਾਇਆ ਜੀ? ਬਿਖ ਜ਼ਹਿਰ, ਅੰਮ੍ਰਿਤ। ਆਪ ਜੀ ਸਮਝਦੇ ਹੋ ਅਸਲ ਮਾਇਨਿਆਂ ਦੇ ਅੰਦਰ ਅੰਮ੍ਰਿਤ ਅੰਮ੍ਰਿਤ ਨਹੀਂ ਹੈ ਤੇ ਬਿਖ ਬਿਖ ਨਹੀਂ ਹੈ, ਇੱਕ ਹੀ ਤਾਕਤ ਹੈ, ਉਹੀ ਅੰਮ੍ਰਿਤ ਬਣ ਜਾਂਦੀ ਹੈ, ਉਹੀ ਜ਼ਹਿਰ ਬਣ ਜਾਂਦੀ ਹੈ। ਹੁਣ ਦੇਖੋ ਨਾ, ਜੜ ਤੇ ਇੱਕ ਹੀ ਹੈ, ਤਣਾ ਤੇ ਇੱਕ ਹੀ ਹੈ ਨਾ। ਉਸ ਤਣੇ ਦੇ ਵਿੱਚੋਂ, ਉਸ ਜੜ ਦੇ ਵਿੱਚੋਂ ਗੁਰਦੇਵ ਪਾਤਸ਼ਾਹ ਕਹਿੰਦੇ ਦੋ ਫਲ ਪੈਦਾ ਹੋ ਗਏ ਨੇ, ਇੱਕ ਅੰਮ੍ਰਿਤ ਹੈ, ਇੱਕ ਜ਼ਹਿਰ ਹੈ। ਹੁਣ ਇਹ ਅੰਮ੍ਰਿਤ ਤੇ ਜ਼ਹਿਰ ਜਿਹੜਾ ਹੈ ਸਾਡੇ ਅੰਦਰ ਹੈ, ਮੇਰੇ ਅੰਦਰ ਵੀ ਹੈ, ਤੁਹਾਡੇ ਅੰਦਰ ਵੀ ਹੈ। ਇੱਕ ਪਾਸੇ ਦੇਵਤਾ, ਇੱਕ ਪਾਸੇ ਦੈਂਤ, ਇੱਕ ਪਾਸੇ ਧਰਮ ਹੈ, ਇੱਕ ਪਾਸੇ ਅਧਰਮ ਹੈ, ਇੱਕ ਪਾਸੇ ਸੱਚ ਹੈ, ਇੱਕ ਪਾਸੇ ਝੂਠ ਹੈ। ਇਹ ਦੋਨੋਂ ਤਾਕਤਾਂ ਅੰਮ੍ਰਿਤ ਵੀ ਤੇ ਜ਼ਹਿਰ ਵੀ ਤੁਹਾਡੇ ਅੰਦਰ ਨੇ। ਹੁਣ ਵਿਕਾਰ ਜਿਹੜੇ ਨੇ, ਜਿਨ੍ਹਾਂ ਨਾਲ ਜੰਗ ਚੱਲ ਰਹੀ ਹੈ, ਜਿਨ੍ਹਾਂ ਦੇ ਨਾਲ ਜੰਗ ਕਰਨ ਦੀ ਗੱਲ ਕਬੀਰ ਸਾਹਿਬ ਜੀ ਕਰਦੇ ਨੇ, ਅਣਾਣਾ ਰਣ ਰੂਤੋ ਨਰ ਨਹੀਂ ਕਰੈ, ਕਿ ਜਿਹੜਾ ਗੁਰਸਿੱਖ ਪਿਆਰਾ ਜਿਹਨੇ ਹਿਰਦੇ ਦੇ ਅੰਦਰ ਗੁਰੂ ਕੀ ਪਵਿੱਤਰ ਬਾਣੀ ਨੂੰ ਵਸਾ ਲਿਆ ਹੈ, ਉਹ ਫਿਰ ਇੱਕ ਜੰਗ ਲੜਦਾ ਹੈ। ਹੁਣ ਉਹ ਜੰਗ ਕਿਹਦੇ ਨਾਲ ਲੜਨੀ ਹੈ ਜੀ? ਉਹੀ ਤਾਕਤ ਜਿਹਨੂੰ ਮਹਾਰਾਜ ਕਹਿੰਦੇ ਬਿਖ, ਜ਼ਹਿਰ, ਜਿਨ੍ਹਾਂ 'ਚ ਵਿਕਾਰ ਆ ਜਾਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਇਹ ਅੰਮ੍ਰਿਤ ਵੀ ਨੇ ਤੇ ਜ਼ਹਿਰ ਵੀ ਨੇ। ਕਾਮ ਅੰਮ੍ਰਿਤ ਵੀ ਹੈ ਨਾ, ਕ੍ਰੋਧ ਅੰਮ੍ਰਿਤ ਵੀ ਹੈ। ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇਸ ਨੂੰ ਜ਼ਹਿਰ ਬਣਾਉਣਾ ਹੈ ਕਿ ਅੰਮ੍ਰਿਤ ਬਣਾਉਣਾ ਹੈ। ਇਹ ਪੰਜ ਗੁਣ ਵੀ ਨੇ, ਇਹਨਾਂ ਪੰਜਾਂ ਬਿਨਾਂ ਇਹ ਸ੍ਰਿਸ਼ਟੀ ਨਹੀਂ ਚੱਲ ਸਕਦੀ, ਇਹਨਾਂ ਪੰਜਾਂ ਬਿਨਾਂ ਇਹ ਕਾਇਨਾਤ ਨਹੀਂ ਚੱਲ ਸਕਦੀ। ਅਗਰ ਇਹ ਜ਼ਰੂਰੀ ਨਾ ਹੁੰਦੇ ਤੇ ਪਰਮੇਸ਼ਰ ਸਾਡੇ ਅੰਦਰ ਇਹ ਪੰਜੇ ਕਿਉਂ ਪਾ ਦਿੰਦਾ ਜੀ? ਉਸਨੇ ਜੋ ਵੀ ਬਣਾਇਆ ਹੈ, ਉਸਨੇ ਜੋ ਵੀ ਕਾਇਨਾਤ ਦੇ ਅੰਦਰ ਪਾਇਆ ਹੈ, ਉਹ ਅਰਥ ਰੱਖਦਾ ਹੈ। ਉਹ ਵੱਖਰੀ ਗੱਲ ਹੈ ਕਿ ਅਜੇ ਸਾਡੇ ਕੋਲ ਉਨੀ ਸਮਝ ਨਹੀਂ, ਆਪਾਂ ਨਹੀਂ ਸਮਝ ਸਕੇ। ਸਮਝ ਦੀ ਸਾਰੀ ਖੇਡ ਹੈ। ਜਿਹੜੀ ਚੀਜ਼ ਤੁਹਾਡੇ ਸਮਝ ਵਿੱਚ ਪੈਂਦੀ ਉਹ ਅਰਥ ਰੱਖਦੀ ਹੈ, ਜਿਹੜੀ ਸਮਝ ਵਿੱਚ ਨਹੀਂ ਪਈ ਉਹ ਅਰਥ ਨਹੀਂ ਰੱਖਦੀ। ਇਹ ਪੰਜੇ ਅੰਮ੍ਰਿਤ ਵੀ ਨੇ, ਇਹ ਪੰਜੇ ਗੁਣ ਵੀ ਨੇ ਤੇ ਪੰਜੇ ਔਗੁਣ ਵੀ ਨੇ, ਪੰਜੇ ਵਿਕਾਰ ਵੀ ਨੇ। ਇਹ ਤੁਸੀਂ ਦੇਖਣਾ ਹੈ ਕਿ ਇਹਨਾਂ ਨੂੰ ਅੰਮ੍ਰਿਤ ਬਣਾਉਣਾ ਹੈ ਕਿ ਜ਼ਹਿਰ ਬਣਾਉਣਾ ਹੈ। ਪਾਤਸ਼ਾਹ ਜੀ ਕਹਿ ਰਹੇ ਨੇ ਕਿ ਜਦੋਂ ਇਹ ਪੰਜ ਜਿਹੜੇ ਨੇ ਤੁਸੀਂ ਇਹਨਾਂ ਨੂੰ ਜ਼ਹਿਰ ਬਣਾ ਲੈਂਦੇ ਹੋ ਤੇ ਤੁਹਾਡਾ ਜੀਵਨ ਪੂਰੇ ਦਾ ਪੂਰਾ ਬਰਬਾਦੀ ਦੇ ਵੱਲ ਚੱਲਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਗਲਤ ਟਰੈਕ ਚੁਣ ਲਿਆ, ਗਲਤ ਰਾਹ ਚੁਣ ਲਿਆ। ਪਰ ਜੇਕਰ ਤੁਸੀਂ ਇਹਨਾਂ ਨੂੰ ਅੰਮ੍ਰਿਤ ਬਣਾ ਲੈਂਦੇ ਹੋ, ਫਿਰ ਇਹ ਪੰਜੇ ਸਹਾਈ ਹੋਣਗੇ ਤੁਹਾਡੇ ਜੀਵਨ ਨੂੰ ਘੜਨ ਦੇ ਵਿੱਚ, ਤੁਹਾਡੇ ਜੀਵਨ ਨੂੰ ਸਵਾਰਨ ਦੇ ਵਿੱਚ। ਹੁਣ ਇਹ ਜਿਹੜੀਆਂ ਦੋਵੇਂ ਤਾਕਤਾਂ ਨੇ, ਇਹ ਘਟਦੀਆਂ ਨੇ ਤੇ ਵੱਧਦੀਆਂ ਨੇ। ਕਬੀਰ ਸਾਹਿਬ ਜੀ ਕਹਿੰਦੇ ਜੰਗ ਕਿਵੇਂ ਲੜਨੀ ਹੈ? ਹੁਣ ਦੇਖੋ, ਇਹ ਤੇ ਨਹੀਂ ਵੀ ਉਧਰ ਵੈਰੀ ਖੜਾ ਹੈ ਤੇ ਅਸੀਂ ਵੈਰੀ ਨਾਲ ਜੰਗ ਲੜਨੀ ਹੈ। ਵੈਰੀ ਬਾਹਰ ਨਹੀਂ ਹੈ ਜਿਹਦੇ ਨਾਲ ਤੁਸੀਂ ਜੰਗ ਲੜਨੀ ਹੈ। ਜਿਸ ਜੰਗ ਦੀ ਗੱਲ ਕਬੀਰ ਸਾਹਿਬ ਜੀ ਕਰਦੇ ਪਏ ਨੇ, ਜਿਸ ਵੈਰੀ ਨਾਲ ਲੜਨ ਦੀ ਗੱਲ ਕਰਦੇ ਪਏ ਨੇ, ਉਹ ਵੈਰੀ ਸਾਡੇ ਅੰਦਰ ਹੀ ਹੈ। ਹੁਣ ਇਹ ਦੋਨੋਂ ਤਾਕਤਾਂ ਘਟਦੀਆਂ ਵੱਧਦੀਆਂ ਨੇ। ਜਦੋਂ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੱਧ ਜਾਂਦਾ ਹੈ, ਤੁਹਾਡਾ ਜੀਵਨ ਗਰਤ ਵੱਲ ਚਲਿਆ ਜਾਏਗਾ। ਜਦੋਂ ਇਹ ਘਟ ਜਾਂਦੀਆਂ ਨੇ, ਤੁਹਾਡਾ ਜੀਵਨ ਜਿਹੜਾ ਹੈ ਉਚਾਈ ਵੱਲ ਜਾਏਗਾ। ਹੁਣ ਇਹ ਘਟਦੀਆਂ ਵੱਧਦੀਆਂ ਕਿਵੇਂ ਨੇ? ਇਹ ਘਟਦੀਆਂ ਵੱਧਦੀਆਂ ਨੇ ਗੁਰਸਿੱਖ ਪਿਆਰਿਓ ਤੁਹਾਡੇ ਸੰਗ ਦੇ ਨਾਲ, ਤੁਹਾਡੀ ਸੰਗਤ ਦੇ ਨਾਲ। ਜਦੋਂ ਤੁਸੀਂ ਗੁਰੂ ਦਾ ਸੰਗ ਕਰੋਗੇ ਤੇ ਤੁਹਾਡੇ ਅੰਦਰ ਦਾ ਦੇਵਤਾ ਪ੍ਰਫੁੱਲਿਤ ਹੋਏਗਾ।
ਤੁਹਾਡੇ ਅੰਦਰ ਦਾ ਭਗਤ ਪ੍ਰਫੁੱਲਿਤ ਹੋਏਗਾ, ਵਧੇਗਾ, ਤੁਹਾਡੇ ਅੰਦਰ ਦਾ ਸਾਧੂ ਵਧੇਗਾ। ਤੇ ਜਦੋਂ ਸਾਧੂ ਵਧੇਗਾ, ਚੋਰ ਆਪਣੇ ਆਪ ਘਟਣਾ ਸ਼ੁਰੂ ਹੋ ਜਾਂਦਾ ਹੈ। ਬਿਲਕੁਲ ਵੈਸੇ ਜਿਵੇਂ ਦਿਨ ਵਧਣਾ ਸ਼ੁਰੂ ਹੋ ਜਾਂਦਾ ਹੈ, ਹਨੇਰਾ ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਜਦੋਂ ਹਨੇਰਾ ਵਧਣਾ ਸ਼ੁਰੂ ਹੋ ਜਾਂਦਾ ਹੈ, ਦਿਨ ਘਟਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਤੁਹਾਡੇ ਅੰਦਰ ਗੁਣ ਵਧਣਗੇ, ਔਗਣ ਆਪਣੇ ਆਪ ਘਟ ਜਾਣਗੇ। ਜਦੋਂ ਤੁਹਾਡੇ ਅੰਦਰ ਪ੍ਰੇਮ ਵਧੇਗਾ, ਕ੍ਰੋਧ ਆਪਣੇ ਆਪ ਘਟ ਜਾਏਗਾ। ਜਦੋਂ ਤੁਹਾਡੇ ਅੰਦਰ ਕਰੁਣਾ ਵਧੇਗੀ ਤੇ ਤੁਹਾਡੇ ਅੰਦਰ ਦੀ ਕਠੋਰਤਾ ਆਪਣੇ ਆਪ ਘਟੇਗੀ। ਇਹੀ ਜੰਗ ਹੈ, ਹੋਰ ਦੂਸਰੀ ਤੀਸਰੀ ਕੋਈ ਜੰਗ ਨਹੀਂ ਹੈ। ਤੁਸੀਂ ਆਪਣੇ ਅੰਦਰ ਸਦਗੁਣਾਂ ਨੂੰ ਵਧਾਉਣਾ ਹੈ ਔਰ ਜਿਵੇਂ ਜਿਵੇਂ ਤੁਸੀਂ ਇਹਨਾਂ ਨੂੰ ਵਧਾਓਗੇ, ਤਿਵੇਂ ਤਿਵੇਂ ਤੁਹਾਡੇ ਅੰਦਰ ਦੇ ਔਗਣ ਘਟਣੇ ਸ਼ੁਰੂ ਹੋ ਜਾਣਗੇ। ਔਰ ਇਹੀ ਗੱਲ ਜਿਹੜੀ ਹੈ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਜਦੋਂ ਤੁਸੀਂ ਸੰਗਤ ਕਰੋਗੇ ਤੇ ਮਨ ਦੇ ਕੰਮ ਕਰਨ ਦਾ ਢੰਗ ਕੀ ਹੈ, ਤੁਹਾਨੂੰ ਪ੍ਰੇਰਣਾ ਮਿਲੇਗੀ। ਤੇ ਇੱਕ ਗੱਲ ਚੇਤੇ ਰੱਖਿਓ, ਮਨ ਜਿਹੜੀ ਚੀਜ਼ ਨੂੰ ਮੰਨਦਾ ਉਹਨੂੰ ਮੰਗਦਾ, ਤੇ ਜਿਹਨੂੰ ਮੰਗਦਾ ਉਹਨੂੰ ਚੇਤੇ ਕਰਦਾ, ਜਿਹਨੂੰ ਚੇਤੇ ਕਰਦਾ ਉਹਦੇ ਨਾਲ ਮਨ ਦਾ ਪ੍ਰੇਮ ਬਣ ਜਾਂਦਾ ਹੈ।